ਨਮਸਕਾਰ, ਮੈਂ ਹਾਂ ਕੁਮਾਰ ਵਿਪਨ ਔਰ ਤੁਸੀਂ ਦੇਖ ਰਹੇ ਹੋ ਚੈਨਲ Sahyog AajTak। ਪਿੰਡ ਦਿਆਲਪੁਰ ਵਿੱਚ ਰੇਲਵੇ ਲਾਈਨ ਦੇ ਕੋਲ ਖੇਤਾਂ ਦੇ ਵਿੱਚ ਗੁੱਜਰਾਂ ਦੇ ਡੇਰਿਆਂ ਦੇ ਕੋਲ ਪਰਾਲੀ ਦੇ ਲੱਗੇ ਹੋਏ ਢੇਰ ਨੂੰ ਅਚਾਨਕ ਅੱਗ ਲੱਗ ਗਈ। ਕਰਤਾਰਪੁਰ ਅਤੇ ਕਪੂਰਥਲਾ ਤੋਂ ਆਈਆਂ ਹੋਈਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਕਾਫੀ ਮੁਸ਼ੱਕਤ ਪਾ ਕੇ ਅੱਗ ਦੇ ਉੱਪਰ ਕਾਬੂ ਪਾਇਆ। ਜਾਣਕਾਰੀ ਦਿੰਦੇ ਹੋਏ ਹਾਜੀ ਆਲਮਗੀਰ ਨੇ ਦੱਸਿਆ ਕਿ ਉਹਨਾਂ ਦੇ ਕੋਲ ਲਗਭਗ ਪੰਜ ਪਰਿਵਾਰਾਂ ਦੇ ਰਹਿੰਦੇ ਹਨ, ਜਿਨ੍ਹਾਂ ਨੇ ਕਿ 100 ਏਕੜ ਤੋਂ ਵੱਧ ਖੇਤਾਂ ਦੀ ਪਰਾਲੀ ਇਕੱਠੀ ਕੀਤੀ ਹੋਈ। ਕਾਸਮ ਅਲੀ ਵੱਲੋਂ ਲਗਾਏ ਗਏ ਢੇਰ ਦੇ ਪਰਾਲੀ ਨੂੰ ਅੱਗ ਲੱਗ ਗਈ।
ਕਿੱਦਾਂ ਲੱਗੀ, ਕਿੱਦਾਂ?
ਪਤਾ ਹੀ ਨਹੀਂ, ਪੁੱਛਿਆ ਨਹੀਂ, ਅਸੀਂ ਤਾਂ ਉਦੋਂ ਆਉਂਦੇ ਬੁਝਾਉਣ ਡਏ ਆ।
ਪਤਾ ਗੱਲ ਕੀ ਆ, ਇਹਦਾ ਇੱਕੋ ਹੱਲ ਆ, ਮੈਂ ਸਿੱਧੀ ਗੱਲ ਆ।
ਹਾਂਜੀ, ਮੈਂ ਹਾਜੀ ਆਲਮਗੀਰ, ਪ੍ਰਧਾਨ ਕਰਤਾਰਪੁਰ ਤੋਂ ਆ। ਮੇਰਾ ਵੱਡਾ ਭਰਾ ਕਾਸ਼ਮ ਅਲੀ ਆ। ਅਸੀਂ ਸਿਆਲ ਵਾਸਤੇ ਜਿੱਦਾਂ ਪਰਾਲੀ ਇਕੱਠੀ ਕਰਕੇ ਰੱਖਦੇ ਆ ਤੇ ਤਕਰੀਬਨ 100 ਕਿੱਲੇ ਦੀ ਪਰਾਲੀ ਤੋਂ ਉੱਪਰ ਆ, ਜਿਹਦੇ ਵਿੱਚੋਂ 15-16 ਕਿੱਲਿਆਂ ਦੀ ਪਰਾਲੀ ਨੂੰ ਅਚਾਨਕ ਅੱਗ ਲੱਗੀ। ਜਿਹੜਾ ਹਵਾ ਦਾ ਬੁੱਲਾ ਆਇਆ, ਉਹਦੇ ਨਾਲ ਹੀ ਇੱਕ ਚਿੰਗਾਰੀ ਕਿਤੋਂ ਪਈ ਆ ਤੇ ਅਚਾਨਕ ਅੱਗ ਹੀ ਲੱਗੀ, ਅਸੀਂ ਦੇਖੀ ਆ। ਬਾਅਦ ਵਿੱਚ ਫਿਰ ਮੁੰਡੇ ਮੰਡੇ ਇਕੱਠੇ ਹੋ ਗਏ, ਫਾਇਰ ਬ੍ਰਿਗੇਡ ਵਾਲੀਆਂ ਗੱਡੀਆਂ ਆ ਗਈਆਂ, ਉਹਨਾਂ ਦੀ ਮਦਦ ਦੇ ਨਾਲ ਅੱਗ ਤੇ ਥੋੜ੍ਹਾ ਜਿਹਾ ਕਾਬੂ ਪਾਇਆ ਗਿਆ ਆ। ਤੇ ਹਾਲੇ ਤੱਕ ਪੂਰੀ ਬੁਝੀ ਤੇ ਨਹੀਂ ਆ, ਪਰ ਹਾਲੇ ਕੰਮ ਜਿਹੜਾ ਚੱਲ ਰਿਹਾ ਆ। ਤੇ ਬਾਕੀ ਜਿਹੜੇ ਹੋਰ ਇੱਥੇ ਹਰੀ ਸਿੰਘ ਦੇ ਖੂਹ ਤੇ ਸਾਡਾ ਡੇਰਾ ਆ ਤੇ ਮੇਰਾ ਭਰਾ ਹੀ ਆ ਵੱਡਾ ਕਾਸ਼ਮ ਅਲੀ, ਪੰਜਾਂ ਪੀਰਾਂ ਲਾਗੇ ਕਰਤਾਰਪੁਰ ਸਾਨੂੰ ਹਲਕਾ ਪੈਂਦਾ ਆ। ਤੇ ਇਸ ਕਰਕੇ ਬਾਕੀ ਚਲੋ ਰੱਬ ਨੇ ਬਚਾਅ ਕਰ ਲਿਆ ਆ, ਇਹਦੀ ਕੋਸ਼ਿਸ਼ ਜਾਰੀ ਆ, ਹਾਲੇ ਤੱਕ ਮਤਲਬ ਗੱਡੀਆਂ ਕੰਮ ਕਰ ਰਹੀਆਂ ਆ। ਜਨਾਬ, ਅਚਾਨਕ ਹੀ ਲੱਗੀ, ਉਹੀ ਪਾਣੀ, ਉਹ ਜਿਹੜਾ ਹਵਾ ਦਾ ਬੁੱਲਾ ਜਿਹਾ ਆਉਂਦਾ ਆ, ਉਹਦੇ ਨਾਲ ਕੋਈ ਚਿੰਗਾਰੀ ਉੱਡ ਕੇ ਪਈ ਆ ਤੇ ਜਦੋਂ ਦੇਖਿਆ ਉਦੋਂ ਅੱਗ ਉੱਪਰ ਸਿਰੇ ਤੇ ਚੱਲ ਗਈ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਤਕਰੀਬਨ 15 ਕਿੱਲਿਆਂ ਦੀ ਪਰਾਲੀ ਸੀ, 40-45 ਹਜ਼ਾਰ ਰੁਪਈਆ ਖਰਚਾ ਤੇ ਆਉਂਦਾ ਆ ਇੱਥੇ, 45 ਹਜ਼ਾਰ ਦਾ ਨੁਕਸਾਨ ਹੈਗਾ ਆ। ਉਹਨਾਂ ਦੇ ਫਿਰ ਤਿੰਨੇ ਚਾਰੇ ਮੋਟਰਾਂ ਚਲਾਤੀਆਂ, ਉਹਦੇ ਕਰਕੇ ਥੋੜ੍ਹਾ ਜਿਹਾ ਪਾਣੀ ਜਿਹੜਾ ਸਾਈਡਾਂ ਤੇ ਅਸੀਂ ਮਾਰੀ ਗਏ ਆ, ਦੂਜਿਆਂ ਨੂੰ ਬਚਾਇਆ। ਆ ਪੂਰੀ ਆ ਜਿਹੜੀ ਗੰਦ ਸੀ ਨਾ, ਜਿੱਦਾਂ ਉਹ ਅੱਗੇ ਤਾਈਂ ਲੱਗੀ ਸੀ ਆ ਨਾਲ ਹੀ, ਤੇ ਸਾਰੀ ਪੱਟ ਕੇ ਪਰਾਂ ਕੋਈ ਸੁੱਟੀ, ਕੋਈ ਉੱਧਰ ਸੁੱਟੀ, ਕੋਈ ਉੱਧਰ ਸੁੱਟੀ, ਤੇ ਚਲੋ ਉਹਦੇ ਬਚੇ।
ਭਰਾ ਹੈ ਤੇਰਾ?
ਹਾਂ, ਭਰਾ ਹੈ। ਉਹ ਉਹਨੇ 3-4 ਦਿਨ ਹੋ ਗਏ ਛੱਡ ਕੇ ਆਇਆ, ਆਪਰੇਸ਼ਨ ਹੋਇਆ।
ਹਵਾ ਲੱਗ ਗਈ ਤੇ ਫੇਰ।
ਇਹ ਹੁਣ ਇਹ ਸੁਆਹ ਹੀ ਬਣ ਜਾਣੀ। ਟੋਆ ਜਿਹਾ ਹੈਗਾ, ਉੱਧਰ ਸੁੱਟੀ ਜਾਂਦੇ ਆ ਉੱਥੇ ਹੀ।
ਉਹ ਵੀ
ਹਾਂ, ਲੈ ਜਾਓ ਬਿੱਲ।
ਉੱਧਰੋਂ ਪੈ ਗਿਆ ਪਾਣੀ।
ਬਿੱਲ ਕਿੰਨੇ? 5.5 ਲੱਖ ਦਾ ਕਿੰਨਾ? ਬਿੱਲ 24-25 ਲੱਖ ਦਾ ਯਾਰ।
18 ਲੱਖ।
ਮਨੀਸ਼ ਕੁਮਾਰ ਸ਼ਰਮਾ ਨਾਮ ਮੇਰਾ, ਅਸੀਂ ਕਪੂਰਥਲੇ ਤੋਂ ਫਾਇਰਮੈਨ। ਫਾਇਰ ਬ੍ਰਿਗੇਡ ਤੋਂ ਸਾਨੂੰ ਸੂਚਨਾ ਮਿਲੀ ਸੀ ਕਰਤਾਰਪੁਰ ਤੋਂ ਕਿ ਗੁੱਜਰਾਂ ਡੇਰੇ ਤੇ ਪਰਾਲੀ ਨੂੰ ਅੱਗ ਲੱਗ ਗਈ ਹੈ। ਅਸੀਂ ਤੁਰੰਤ ਉਸੇ ਵੇਲੇ ਆ ਕੇ ਪਰਾਲੀ ਨੂੰ ਅੱਗ ਲੱਗੀ ਤੇ ਪਾਣੀ ਪਾ ਕੇ, ਪਾਣੀ ਵੱਧਦਾ ਪਿਆ ਹੈ ਤੇ ਨਾਲੇ ਬੁਝਦੀ ਪਈ ਹੈ ਤੇ ਹੱਦ ਤੱਕ ਥੋੜ੍ਹੀ ਜਿਹੀ ਕੰਟਰੋਲ ਪਾ ਲਿਆ ਸੀ ਅੱਗ ਨੂੰ।